ਲਗਾਤਾਰ ਪਾਕਿਸਤਾਨ ਦੇ ਵੱਲੋਂ, ਖਾਸ ਤੌਰ ਤੇ ਪੰਜਾਬ ਦੀ ਵੀ ਗੱਲ ਕਰੀਏ ਤਾਂ ਡਰੋਨ ਰਾਹੀਂ ਜਾਂ ਮਿਜ਼ਾਈਲ ਰਾਹੀਂ ਅਟੈਕ ਕੀਤੇ ਜਾ ਰਹੇ ਨੇ।
ਹਿੰਦੁਸਤਾਨ ਨੇ ਕਦੇ ਵੀ ਪਾਕਿਸਤਾਨ ਦੇ ਉੱਤੇ ਆਪ ਅਟੈਕ ਨਹੀਂ ਕੀਤਾ। ਜਿੰਨੀਆਂ ਲੜਾਈਆਂ ਹੋਈਆਂ ਨੇ, ਦੇਸ਼ ਉੱਤੇ ਥੋਪੀਆਂ ਗਈਆਂ ਨੇ ਪਾਕਿਸਤਾਨ ਵੱਲੋਂ, ਮਜਬੂਰ ਕੀਤਾ ਗਿਆ ਦੇਸ਼ ਨੂੰ ਲੜਾਈ ਲੜਨ ਦੀ ਖਾਤਰ।
ਇਸ ਸਮੇਂ ਇੱਕ ਵੱਡਾ ਸਵਾਲ ਬਹੁਤ ਖੜਦਾ, ਜਿਸ ਹਿਸਾਬ ਦੇ ਨਾਲ ਪਾਕਿਸਤਾਨ ਦੇ ਵੱਲੋਂ ਲਗਾਤਾਰ ਡਰੋਨਾਂ ਰਾਹੀਂ ਜੋ ਅਟੈਕ ਕੀਤਾ ਜਾ ਰਿਹਾ ਵਾ, ਲੱਗਦਾ ਪਿਆ ਕਿ ਸਾਡੀ ਐਮੂਨੀਸ਼ਨ ਖਤਮ ਕਰਨ ਦੀ ਫਿਰਾਕ ਦੇ ਵਿੱਚ ਹੈ।
ਇਹ ਉਹਦੀ ਗਲਤਫਹਿਮੀ ਹੈ, ਭੁੱਲ ਜਾਵੇ, ਦੇਸ਼ ਬਹੁਤ ਕਾਬਲ ਹੈ। ਹਿੰਦੁਸਤਾਨ ਇੱਕ ਬਹੁਤ ਵੱਡੀ ਪਾਵਰ ਹੈ, ਹੈਵੀ weight power ਹੈ। ਅਗਰ ਉਹ ਸੋਚਦਾ ਹੋਵੇ ਕਿ ਆ ਛੋਟੇ ਮੋਟੀਆਂ ਛੁਰਲੀਆਂ ਜਿਹੀਆਂ ਛੱਡ ਕੇ ਹਿੰਦੁਸਤਾਨ ਦਾ ਅਮਨੀਸ਼ਨ ਖਾਲੀ ਕਰ ਦੂ, it will be a mistaken identity. ਅਗਰ ਉਹ ਕੋਈ ਇਹ ਸੋਚ ਕੇ ਬਾਅਦ ਦੇ ਵਿੱਚ ਕੋਈ ਹੋਰ ਐਡਵੈਂਚਰ ਕਰਦਾ ਕਿਤੇ, ਤਾਂ ਜੋ ਮੂੰਹ ਤੋੜਵਾਂ ਜਵਾਬ ਹਿੰਦੁਸਤਾਨ ਨੇ ਦੇਣਾ, ਉਹ ਉਹਦਾ ਕਿਆਸ ਵੀ ਨਹੀਂ ਕਰ ਸਕਦਾ।
ਦਿਨ ਬਰ ਦਿਨ ਮਾਹੌਲ ਵਿਗੜਦਾ ਜਾ ਰਿਹਾ ਹੈ, ਕੀ ਨਿਊਕਲੀਅਰ ਵੱਲ ਆਪਾਂ ਪੈਰ ਪਾ ਰਹੇ ਹਾਂ?
ਦੋਨੇ ਦੇਸ਼ ਨਿਊਕਲੀਅਰ ਸੰਪੰਨ ਨੇ, ਦੋਨਾਂ ਕੋਲੇ ਨਿਊਕਲੀਅਰ ਵੈਪਨ ਨੇ। ਹਿੰਦੁਸਤਾਨ ਬਿਲਕੁਲ ਨਹੀਂ ਇਹੋ ਜਿਹਾ ਫੈਸਲਾ ਲਏਗਾ। ਉਹ ਤਾਂ ਰਿਹਾ ਤਾਲੁਕਾਤ ਪਾਕਿਸਤਾਨ ਦਾ, ਜਨੂਨੀ ਲੋਕ ਹੈ, ਆਪਣੀ ਸ਼ਾਖ ਬਚਾਉਣ ਦੇ ਲਈ ਅਗਰ ਐਸਾ ਕੋਈ ਪਾਗਲਪਣ ਕਰ ਲੈਣ, ਪਾਕਿਸਤਾਨ ਦਾ ਤਾਂ ਨਕਸ਼ੇ ਤੋਂ ਨਾਮੋ ਨਿਸ਼ਾਨ ਮਿਟ ਜਾਏਗਾ। Hindustan is that capable enough.
ਤੁਸੀਂ ਦੇਖ ਰਹੇ ਹੋ Vasda Punjab ਟੀਵੀ ਤੇ ਮੈਂ ਹਾਂ ਲਗਨ ਸੇਠ। ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸਥਿਤੀ ਬਹੁਤ ਜ਼ਿਆਦਾ ਤਣਾਅਪੂਰਨ ਬਣ ਚੁੱਕੀ ਹੋਈ ਹੈ। ਤੁਸੀਂ ਲਗਾਤਾਰ ਖਬਰਾਂ ਦੇਖ ਰਹੇ ਹੋ ਕਿ ਕਿਸ ਹਿਸਾਬ ਦੇ ਨਾਲ ਪਾਕਿਸਤਾਨ ਦੇ ਵੱਲੋਂ ਡਰੋਨ ਅਤੇ ਮਿਜ਼ਾਈਲ ਅਟੈਕ ਕੀਤੇ ਜਾ ਰਹੇ ਨੇ। ਇਸ ਟਾਈਮ ਭਾਰਤ ਦੇ ਵੱਲੋਂ ਵੀ ਮੂੰਹ ਤੋੜ ਜਵਾਬ ਦਿੱਤਾ ਜਾ ਰਿਹਾ, ਪਰ ਭਾਰਤ ਦੀ ਫੌਜ ਇਸ ਸਮੇਂ ਕੀ ਸੋਚ ਰਹੀ ਹੈ, ਭਾਰਤ ਦੀ ਫੌਜ ਦੀ ਕੀ ਰਣਨੀਤੀ ਹੋ ਸਕਦੀ ਹੈ, ਉਹ ਸਿਰਫ ਤੇ ਸਿਰਫ ਇੱਕ ਫੌਜੀ ਹੀ ਦੱਸ ਸਕਦਾ ਹੈ। ਤਾਂ ਸਾਡੇ ਨਾਲ ਮੌਜੂਦ ਨੇ ਰਿਟਾਇਰਡ ਕਰਨਲ ਮੁਖਤਿਆਰ ਸਿੰਘ ਜੀ, ਜਿਨ੍ਹਾਂ ਨੇ ਜੰਮੂ ਕਸ਼ਮੀਰ ਦੇ ਵਿੱਚ ਵੀ ਬਹੁਤ ਲੰਬਾ ਸਮਾਂ ਬਤੀਤ ਕੀਤਾ ਤੇ ਬਹੁਤ ਚੰਗੇ ਤਰੀਕੇ ਨਾਲ ਜਾਣਦੇ ਨੇ ਕਿ ਉੱਥੋਂ ਦੇ ਹਾਲਾਤ ਕੀ ਨੇ ਤੇ ਕੀ ਕੁਝ ਹੋ ਸਕਦਾ। ਤਾਂ ਸਰ, ਬਹੁਤ ਬਹੁਤ ਸਵਾਗਤ ਤੁਹਾਡਾ Vasda Punjab.
Vasda Punjab ਦੇ ਸਾਰੇ ਸਰੋਤਿਆਂ ਨੂੰ ਸਭ ਤੋਂ ਪਹਿਲਾਂ ਮੇਰੀ ਸਤਿ ਸ਼੍ਰੀ ਅਕਾਲ, ਵੈਰੀ ਗੁੱਡ ਮਾਰਨਿੰਗ। ਔਰ ਉਸ ਤੋਂ ਉਪਰੰਤ ਜੋ ਮੇਰੇ ਸੈਨਿਕ ਵੀਰ ਇਸ ਵੇਲੇ, ਚਾਹੇ ਉਹ ਆਰਮੀ ਦੇ ਨੇ, ਨੇਵੀ ਦੇ ਨੇ ਜਾਂ ਏਅਰ ਫੋਰਸ ਦੇ ਨੇ, ਜੋ ਇਸ ਵੇਲੇ ਪਾਕਿਸਤਾਨ ਤੋਂ ਜੋ ਵੱਲੋਂ ਕੀਤੀਆਂ ਜਾ ਰਹੀਆਂ ਕਾਰਵਾਈਆਂ ਦਾ ਜੋ ਸਾਹਮਣਾ ਕਰ ਰਹੇ ਨੇ, ਮੈਂ ਉਹਨਾਂ ਦੇ ਪ੍ਰਤੀ ਉਹਨਾਂ ਦੀ ਚੰਗੀ ਕਾਮਯਾਬੀ ਦੀ ਦੁਆ ਮੰਗਦਾ ਹਾਂ, ਉਹਨਾਂ ਦੀ ਸਿਹਤ ਦੀ ਦੁਆ ਮੰਗਦਾ ਤੇ ਸਫਲਤਾ ਲਈ ਅਰਦਾਸ ਕਰਦਾ ਹਾਂ।
ਸਰ, ਸਭ ਤੋਂ ਪਹਿਲਾਂ ਤਾਂ ਜਿਸ ਹਿਸਾਬ ਦਾ ਮਾਹੌਲ ਚੱਲ ਰਿਹਾ ਵਾ, ਸਥਿਤੀ ਬਹੁਤ ਜ਼ਿਆਦਾ ਤਣਾਅਪੂਰਨ ਹੈ। ਲਗਾਤਾਰ ਪਾਕਿਸਤਾਨ ਦੇ ਵੱਲੋਂ, ਖਾਸ ਤੌਰ ਤੇ ਪੰਜਾਬ ਦੀ ਵੀ ਗੱਲ ਕਰੀਏ ਤਾਂ ਡਰੋਨ ਰਾਹੀਂ ਜਾਂ ਮਿਜ਼ਾਈਲ ਰਾਹੀਂ ਅਟੈਕ ਕੀਤੇ ਜਾ ਰਹੇ ਨੇ। ਬੀਇੰਗ ਅ ਫੌਜੀ, ਰਿਟਾਇਰਡ ਫੌਜੀ, ਤੁਸੀਂ ਕਿਵੇਂ ਦੇਖਦੇ ਹੋ, ਹਾਲਾਤ ਕਿਸ ਤਰ੍ਹਾਂ ਦੇ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਆਪਾਂ ਸਾਰੇ ਵੈਲ ਅਵੇਅਰ ਹਾਂ ਕਿ ਇਹਦੇ ਪਿੱਛੇ ਜੋ ਕਾਰਨ ਹੈ, ਉਹ ਸਿਰਫ ਪਾਕਿਸਤਾਨ ਦੁਆਰਾ ਜੋ ਟੈਰਰਿਜ਼ਮ ਨੂੰ ਬੜਾਵਾ ਦਿੱਤਾ ਜਾਂਦਾ ਹੈ, ਉਹਨਾਂ ਨੂੰ ਟ੍ਰੇਨਿੰਗ ਦੇ ਕੇ ਸਾਡੇ ਦੇਸ਼ ਵਿੱਚ ਭੇਜਿਆ ਜਾਂਦਾ ਹੈ ਔਰ ਫਿਰ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਜਿਹੜੀਆਂ 22 ਦਸੰਬਰ ਨੂੰ ਪਹਿਲਗਾਮ ਦੇ ਵਿੱਚ ਹੋਈ ਹੈ, ਇਹੋ ਜਿਹੀਆਂ ਹਰਕਤਾਂ ਕਰਾਈਆਂ ਜਾਂਦੀਆਂ ਨੇ। ਇਹਨਾਂ ਨੂੰ ਅਸੀਂ ਕਿਸੇ ਹਾਲਤ ਦੇ ਵਿੱਚ ਸਾਡੀ ਦੇਸ਼, ਸਾਡੇ ਦੇਸ਼ ਵਾਸੀ, ਸਾਡੇ ਸੈਨਿਕ ਇਹੋ ਜਿਹੀਆਂ ਕਾਰਵਾਈਆਂ ਨੂੰ ਕਦੇ ਵੀ ਕਾਮਯਾਬ ਨਹੀਂ ਹੋਣ ਦਿੰਦੇ। ਔਰ ਇਹ ਹਰਕਤ ਉਹਨਾਂ ਨੇ ਕੀਤੀ ਤੇ ਤਾਂ ਹੀ ਦੇਸ਼ ਨੂੰ, ਸਾਡੇ ਆਰਮੀ ਨੂੰ ਜੋ ਆਪਰੇਸ਼ਨ ਸੰਧੂਰ ਉਹ ਕਰਨਾ ਪਿਆ। ਇਹ ਮੈਂ ਇੱਥੇ ਕਲੈਰੀਫਾਈ ਕਰ ਦੇਣਾ ਚਾਹੁੰਦਾ ਕਿ ਹਿੰਦੁਸਤਾਨ ਨੇ ਕਦੇ ਵੀ ਪਾਕਿਸਤਾਨ ਦੇ ਉੱਤੇ ਆਪ ਅਟੈਕ ਨਹੀਂ ਕੀਤਾ। ਅਸੀਂ ਪਹਿਲਾਂ ਕਦੇ ਹਮਲਾ ਨਹੀਂ ਕੀਤਾ। ਜਿੰਨੀਆਂ ਲੜਾਈਆਂ ਹੋਈਆਂ ਨੇ, ਉਹ ਦੇਸ਼ ਉੱਤੇ ਥੋਪੀਆਂ ਗਈਆਂ ਨੇ ਪਾਕਿਸਤਾਨ ਵੱਲੋਂ, ਮਜਬੂਰ ਕੀਤਾ ਗਿਆ ਦੇਸ਼ ਨੂੰ ਲੜਾਈ ਲੜਨ ਦੀ ਖਾਤਰ। ਸੋ ਹੁਣ ਵੀ ਅਸੀਂ ਜੋ ਕੀਤਾ ਹੈ, ਜੋ ਆਪਰੇਸ਼ਨ ਸੰਧੂਰ ਸਾਡੇ ਪੋਲੀਟੀਕਲ ਲੀਡਰਸ਼ਿਪ ਨੇ ਜੋ ਪਲਾਨ ਕੀਤਾ ਔਰ ਸਾਡੀ ਹਿੰਦੁਸਤਾਨ ਦੀ ਫੌਜ ਨੇ ਜਿਸ ਨੂੰ ਐਗਜ਼ੀਕਿਊਟ ਕੀਤਾ, ਉਹ ਸਿਰਫ ਇੱਕ ਲਿਮਟਿਡ ਸਟ੍ਰਾਈਕ, ਇਕੱਲੇ ਟੈਰਰਿਸਟ ਜਿਹੜੇ ਨੇ, ਉਹਨਾਂ ਦੇ ਜੋ ਟ੍ਰੇਨਿੰਗ ਕੈਂਪ ਨੇ, ਜਿੱਥੇ ਉਹ ਛੁਪਦੇ ਨੇ, ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਐਂਡ ਨਥਿੰਗ ਐਲਸ। ਅਸੀਂ ਪਾਕਿਸਤਾਨ ਦੀ ਕਿਸੇ ਮਿਲਟਰੀ ਇੰਸਟਾਲੇਸ਼ਨ ਨੂੰ ਟਾਰਗੇਟ ਨਹੀਂ ਬਣਾਇਆ, ਕਿਤੇ ਹੋਰ ਉਹਨਾਂ ਦੇ ਸਿਵਲੀਅਨ ਨੂੰ ਟਾਰਗੇਟ ਨਹੀਂ ਬਣਾਇਆ। ਤੇ ਹੁਣ ਜੋ ਪਾਕਿਸਤਾਨ ਕਰ ਰਿਹਾ ਹੈ, ਉਹ ਬਿਲਕੁਲ ਗਲਤ ਹੈ।
ਪਾਕਿਸਤਾਨ ਲਗਾਤਾਰ ਆਪਾਂ ਦੇਖ ਰਹੇ ਹਾਂ, ਉਹ ਲਗਾਤਾਰ ਉਹਨਾਂ ਨੇ ਪਹਿਲਗਾਮ ਦੀ ਘਟਨਾ ਦਿੱਤੀ 22 ਅਪ੍ਰੈਲ ਨੂੰ, ਉਦੋਂ ਵੀ ਸਿਵਲੀਅਨ ਨੂੰ ਨਿਸ਼ਾਨਾ ਬਣਾਇਆ ਤੇ ਹੁਣ ਵੀ ਲਗਾਤਾਰ ਜਿਹੜਾ ਪਾਕਿਸਤਾਨ ਉਹੀ ਘਟੀਆ ਹਰਕਤ ਕਰ ਰਿਹਾ, ਸਿਵਲੀਅਨ ਦੇ ਆਮ ਮਾਸੂਮ ਲੋਕਾਂ ਨੂੰ, ਨਿਹੱਥੇ ਲੋਕਾਂ ਨੂੰ ਨਿਸ਼ਾਨਾ ਬਣਾ ਰਿਹਾ।
ਬਿਲਕੁਲ ਠੀਕ ਹੈ। ਇਹੀ ਮੈਂ ਕਹਿ ਰਿਹਾ ਕਿ ਜੋ ਇਸ ਵੇਲੇ ਉਹ ਕਰ ਰਿਹਾ ਹੈ, ਉਹ ਬਹੁਤ ਗਲਤ ਕਰ ਰਿਹਾ ਹੈ। ਇਹਦੇ ਨਾਲ ਜੋ ਹਾਲਾਤ ਨੇ, ਉਹ ਹਾਲਾਤ ਨੂੰ ਹੋਰ ਵਿਗਾੜਨ ਦੀ ਕੋਸ਼ਿਸ਼ ਕਰ ਰਿਹਾ, ਜਦੋਂ ਕਿ ਹਿੰਦੁਸਤਾਨ, ਸਾਡੇ ਜੋ ਪੋਲੀਟੀਕਲ ਲੀਡਰਸ਼ਿਪ ਹੈ, ਉਹ ਬੜੀ ਸਟਰੋਂਗ ਹੈ। ਉਹ ਡਿਸੀਜਨ ਬੜੇ ਕੰਪੀਟੈਂਟ ਡਿਸੀਜਨ ਲੈਣ ਦੇ ਕਾਬਲ ਹੈ ਔਰ ਉਹ ਅੱਛੇ ਡਿਸੀਜਨ ਲੈ ਰਹੀ ਹੈ ਸਾਡੀ ਗਵਰਨਮੈਂਟ। ਪਰ ਅਫਸੋਸ ਇਹ ਹੈ ਕਿ ਪਾਕਿਸਤਾਨ ਦੀ ਜੋ ਇਸ ਵੇਲੇ ਲੀਡਰਸ਼ਿਪ ਹੈ, ਉਹ ਕੁਝ ਹੋਰ ਕਹਿ ਰਹੀ ਹੈ ਤੇ ਉਹਨਾਂ ਦੇ ਜੋ ਆਰਮੀ ਦੀ ਲੀਡਰਸ਼ਿਪ ਹੈ, ਉਹ ਕੁਝ ਹੋਰ ਕਹਿ ਰਹੀ ਹੈ। ਮੈਂ ਦੱਸ ਦੇਣਾ ਚਾਹੁੰਦਾ ਕਿ ਪਾਕਿਸਤਾਨ ਦੇ ਵਿੱਚ ਬਹੁਤ ਸਾਰਾ ਸਮਾਂ ਤੁਸੀਂ ਜਾਣਦੇ ਹੋ ਕਿ ਮਿਲਟਰੀ ਦਾ ਰੂਲ ਰਿਹਾ ਹੈਗਾ। ਉੱਥੋਂ ਦੀ ਆਰਮੀ ਆਪਦੀ ਸ਼ਾਖ ਬਚਾਉਣ ਦੀ ਖਾਤਰ ਜਾਂ ਮੁੜ ਕੇ ਪਾਵਰ ਦੇ ਵਿੱਚ ਆਉਣ ਦੀ ਖਾਤਰ ਉਹ ਕੁਝ ਵੀ ਘਿਨਾਉਣੀ ਹਰਕਤ ਕਰ ਸਕਦੀ ਹੈ ਤੇ ਇਹੀ ਉਹ ਕਰ ਰਹੇ ਨੇ। ਅਦਰਵਾਈਜ਼ ਉਹਨਾਂ ਦਾ ਜੋ ਪ੍ਰਾਈਮ ਮਿਨਿਸਟਰ ਹੈ ਜਾਂ ਡਿਫੈਂਸ ਮਿਨਿਸਟਰ ਹੈ, ਉਹਨੇ ਬਿਆਨ ਦਿੱਤਾ ਕਿ ਬਈ ਨਹੀਂ, ਅਸੀਂ ਲੜਾਈ ਦੇ ਹੱਕ 'ਚ ਨਹੀਂ ਹੈ, ਬੈਠ ਕੇ ਮਸਲਾ ਹੱਲ ਹੋਣਾ ਚਾਹੀਦਾ। ਪਰ ਉਹਨਾਂ ਦਾ ਜਿਹੜੇ ਆਰਮੀ ਲੀਡਰਸ਼ਿਪ ਹੈ, ਉਹ ਕੁਝ ਹੋਰ ਬੋਲਦੇ ਨੇ। ਉਹ ਕਹਿੰਦੇ ਨੇ ਕਿ ਅਸੀਂ ਤਾਂ ਮੂੰਹ ਤੋੜਵਾਂ ਜਵਾਬ ਦੇਣਾ ਹੈ, ਲੜਾਈ ਲੜਨੀ ਹੈ। ਸੋ ਇਹ ਜਿਹੜੀ ਉਹਨਾਂ ਦਾ ਡਿਫਰੈਂਸ ਹੈ ਦੋਨਾਂ ਦਾ, ਉਹਨਾਂ ਦੀ ਪੋਲੀਟੀਕਲ ਲੀਡਰਸ਼ਿਪ ਦਾ ਤੇ ਆਰਮੀ ਲੀਡਰਸ਼ਿਪ ਦਾ, ਉਹ ਇੱਕ ਚਿੰਤਾ ਦਾ ਵਿਸ਼ਾ ਹੈ।
ਜਿਸ ਹਿਸਾਬ ਨਾਲ ਇਹ ਲੋਕ ਛੁਪਾਉਂਦੇ ਨੇ ਬਾਕੀ ਦੁਨੀਆ ਤੋਂ ਕਿ ਅਸੀਂ ਅੱਤਵਾਦਾਂ ਨੂੰ ਨਹੀਂ ਪਾਲਦੇ, ਅੱਤਵਾਦੀਆਂ ਨੂੰ ਬਿਲਕੁਲ ਨਹੀਂ ਪਾਲਦੇ, ਪਰ ਉਹ ਤਸਵੀਰ ਕਿਸੇ ਤੋਂ ਲੁਕੀ ਛਿਪੀ ਨਹੀਂ ਹੈ, ਕਿਉਂਕਿ ਜਦੋਂ ਆਪਰੇਸ਼ਨ ਸਿੰਦੂਰ ਹੋਇਆ, ਅੱਤਵਾਦੀ ਮਾਰੇ ਗਏ, ਤਾਂ ਇਹਨਾਂ ਦੇ ਫੌਜ ਦੇ ਜਵਾਨ ਹੀ, ਫੌਜ ਦੇ ਵੱਡੇ ਵੱਡੇ ਅਫਸਰ ਹੀ ਜਾ ਕੇ ਉਹਨਾਂ ਦੇ ਅੰਤਿਮ ਸੰਸਕਾਰ ਤੇ ਜਾ ਕੇ ਖੜਦੇ ਸੀਗੇ, ਤਾਂ ਉਹ ਤਸਵੀਰ ਤਾਂ ਕਿਤੇ ਲੁਕੀ ਛਿਪੀ ਨਹੀਂ ਹੈ। ਪਰ ਇਸ ਸਮੇਂ ਇੱਕ ਵੱਡਾ ਸਵਾਲ ਬਹੁਤ ਖੜਦਾ, ਜਿਸ ਹਿਸਾਬ ਦੇ ਨਾਲ ਪਾਕਿਸਤਾਨ ਦੇ ਵੱਲੋਂ ਲਗਾਤਾਰ ਘਟੀਆ ਡਰੋਨਾਂ ਰਾਹੀਂ ਜਿਹੜਾ ਅਟੈਕ, ਮੈਂ ਖਾਸ ਕਹੂੰਗਾ ਡਰੋਨਾਂ ਰਾਹੀਂ ਜੋ ਅਟੈਕ ਕੀਤਾ ਜਾ ਰਿਹਾ ਵਾ, ਇਹ ਬਹੁਤ ਚਰਚਾ ਚੱਲ ਰਹੀ ਹੈ ਕਿ ਪਾਕਿਸਤਾਨ ਕਿਤੇ ਨਾ ਕਿਤੇ ਇਸ ਸਮੇਂ ਘਟੀਆ ਡਰੋਨ ਵਰਤ ਕੇ ਬਾਰ-ਬਾਰ ਵੱਡੀ ਗਿਣਤੀ ਡਰੋਨ ਭੇਜ ਰਿਹਾ ਹੈ ਤੇ ਸਾਡੀ ਐਮੂਨੀਸ਼ਨ ਖਤਮ ਕਰਨ ਦੀ ਸਾਜ਼ਿਸ਼ ਦੇ ਵਿੱਚ ਹੈ। ਸਾਡੇ ਇੱਥੋਂ ਦੀ ਇਨਫੋਰਮੇਸ਼ਨ ਤਾਂ ਉਹ ਲੈ ਹੀ ਰਿਹਾ, ਪਰ ਜੋ ਮੇਨ ਜੋ ਲੱਗਦਾ ਪਿਆ ਕਿ ਸਾਡੀ ਐਮੂਨੀਸ਼ਨ ਖਤਮ ਕਰਨ ਦੀ ਫਿਰਾਕ ਦੇ ਵਿੱਚ ਹੈ। ਕਿਵੇਂ ਦੇਖਦੇ ਹੋ ਇਸ ਨੂੰ?
ਇਹ ਉਹਦੀ ਗਲਤਫਹਿਮੀ ਹੈ, ਭੁੱਲ ਜਾਵੇ। ਦੇਸ਼ ਬਹੁਤ ਕਾਬਲ ਹੈ। ਹਿੰਦੁਸਤਾਨ ਇੱਕ ਬਹੁਤ ਵੱਡੀ ਪਾਵਰ ਹੈ, ਹੈਵੀ weight power ਹੈ। ਅਗਰ ਉਹ ਸੋਚਦਾ ਹੋਵੇ ਕਿ ਆ ਛੋਟੇ ਮੋਟੀਆਂ ਛੁਰਲੀਆਂ ਜਿਹੀਆਂ ਛੱਡ ਕੇ ਹਿੰਦੁਸਤਾਨ ਦਾ ਅਮਨੀਸ਼ਨ ਖਾਲੀ ਕਰ ਦੂ, it will be a mistaken identity. ਇਹ ਉਹਦਾ ਨੋਸ਼ਨ ਗਲਤ ਨੋਸ਼ਨ ਹੋਏਗਾ। ਹਿੰਦੁਸਤਾਨ ਅਗਰ ਉਹ ਕੋਈ ਇਹ ਸੋਚ ਕੇ ਬਾਅਦ ਦੇ ਵਿੱਚ ਕੋਈ ਹੋਰ ਐਡਵੈਂਚਰ ਕਰਦਾ ਕਿਤੇ, ਤਾਂ ਜੋ ਮੂੰਹ ਤੋੜਵਾਂ ਜਵਾਬ ਹਿੰਦੁਸਤਾਨ ਨੇ ਦੇਣਾ, ਉਹ ਉਹਦਾ ਕਿਆਸ ਵੀ ਨਹੀਂ ਕਰ ਸਕਦਾ। ਬਹੁਤ ਕਾਬਲ ਫੌਜ ਹੈ ਸਾਡੀ ਔਰ ਬਹੁਤ ਕਾਬਲ ਪੋਲੀਟੀਕਲ ਲੀਡਰਸ਼ਿਪ ਹੈ ਸਾਡੀ ਡਿਸੀਜਨ ਲੈਣ ਦੇ। ਔਰ ਜਦੋਂ ਪੋਲੀਟੀਕਲ ਡਿਸੀਜਨ ਹੋ ਜਾਵੇ ਤੇ ਉਹਨੂੰ ਸਿਰੇ ਕਿਵੇਂ ਚਾੜ੍ਹਨਾ, ਉਹਨੂੰ ਐਗਜ਼ੀਕਿਊਟ ਕਿਵੇਂ ਕਰਨਾ, ਉਹਦੇ ਲਈ ਬੜੀ ਕੰਪੀਟੈਂਟ ਆਰਮੀ ਹੈ ਸਾਡੇ ਕੋਲ। So that is a wrong notion ਜੋ ਪਾਕਿਸਤਾਨ ਨੇ ਪਾਲਿਆ ਕਿ ਮੈਂ ਪਤਾ ਨਹੀਂ ਉਹਨਾਂ ਦਾ ਅਮਨੀਸ਼ਨ ਖਤਮ ਕਰ ਦੂੰਗਾ ਜਾਂ ਕੁਛ ਹੋ ਜਾਊਗਾ। ਉਹ ਭੁੱਲ ਜਾਵੇ ਇਸ ਚੀਜ਼ ਨੂੰ।
ਕੀ ਲੱਗਦਾ ਹੈ ਕਿ ਇਹ ਜੰਗ ਦਾ ਮਾਹੌਲ ਜੋ ਬਣ ਰਿਹਾ, ਉਹ ਦਿਨ ਬਾਏ ਡੇ, ਡੇ ਬਾਏ ਡੇ ਆਪਾਂ ਕਹੀਏ ਉਹ ਵੱਧਦਾ ਜਾ ਰਿਹਾ, ਦਿਨ ਬਰ ਦਿਨ ਮਾਹੌਲ ਵਿਗੜਦਾ ਜਾ ਰਿਹਾ, ਕੀ ਨਿਊਕਲੀਅਰ ਵੱਲ ਆਪਾਂ ਪੈਰ ਪਾ ਰਹੇ ਹਾਂ?
ਦੇਖੋ, ਡਿਪਲੋਮੈਟਿਕ ਚੈਨਲ ਹੈ ਜਿਹੜੇ, ਉਹ ਬੜੇ ਸਰਗਰਮ ਨੇ, ਦੋਨਾਂ ਦੇਸ਼ਾਂ ਦੇ ਹੀ ਹੋ ਸਕਦਾ, ਪਰ ਉਹਨਾਂ ਨਾਲੋਂ ਜਿਹੜੇ ਘੱਟ ਆ। ਪਰ ਹਿੰਦੁਸਤਾਨ ਦੇ ਨਾਲ ਪੂਰਾ ਵਰਲਡ ਦੇ ਜੋ ਮੇਨ ਪਾਵਰਸ ਨੇ, ਉਹ ਵਰਲਡ ਦੇ ਉਹ ਸਾਡੇ ਨਾਲ ਖੜੀਆਂ ਨੇ। ਜੋ ਜਿੱਥੋਂ ਤੱਕ ਤਅੱਲੁਕ ਆ, ਤੁਸੀਂ ਆਖਿਆ ਕਿ ਨਿਊਕਲੀਅਰ ਵੈਪਨ ਦੀ ਡਿਵਾਸਟੇਸ਼ਨ ਆਪਾਂ ਵਰਲਡ ਵਾਰ ਦੇ ਵਿੱਚ ਦੇਖ ਚੁੱਕੇ ਹਾਂ, ਦੁਨੀਆ ਨੇ ਦੇਖੀ ਹੈ, ਐਂਡ ਕੋਈ ਵੀ ਦੇਸ਼ ਇਹ ਅਜਿਹਾ ਕਰਨਾ ਨਹੀਂ ਚਾਹੇਗਾ। ਔਰ ਹਿੰਦੁਸਤਾਨ ਤਾਂ ਨੈਵਰ, ਅਸੀਂ ਕਦੇ ਵੀ ਨਹੀਂ ਇਹੋ ਜਿਹੇ ਕੰਮ ਕਰਾਂਗੇ। ਸਾਨੂੰ ਪਤਾ ਦੇਸ਼ ਨੂੰ, ਔਰ ਸਾਡੀ ਪੋਲੀਟੀਕਲ ਲੀਡਰ ਕਦੇ ਵੀ ਇਹੋ ਜਿਹਾ ਡਿਸੀਜਨ ਨਹੀਂ ਲਏਗੀ। It's a matured leadership ਸਾਡੇ ਕੋਲ ਆ ਔਰ so is matured army leadership ਵੀ ਸਾਡੇ ਕੋਲ ਆ।
ਬਿਲਕੁਲ, ਪਰ ਜਿਸ ਹਿਸਾਬ ਦੇ ਸਾਡਾ ਗੁਆਂਢੀ ਮੁਲਕ ਹੈ, ਜਿਸ ਦੀ ਸੋਚ ਦਾ, ਜਿਸ ਦੀ ਹਰਕਤਾਂ ਦਾ ਪਰਦਾਫਾਸ਼ ਵੀ ਹੋ ਚੁੱਕਾ ਹੈ ਕਿ ਉਹ ਕਦੇ ਵੀ ਕੁਝ ਵੀ ਘਟੀਆ ਹਰਕਤ ਕਰ ਸਕਦਾ, ਕਿਉਂਕਿ ਲਗਾਤਾਰ ਸਿਵਿਲੀਅਨ ਨੂੰ ਨਿਸ਼ਾਨਾ ਬਣਾ ਰਿਹਾ। ਭਾਰਤੀ ਫੌਜ ਜੋ ਕਰ ਰਹੀ ਹੈ, ਜਦੋਂ ਅਟੈਕ ਕਰ ਰਹੀ ਹੈ, ਉਹ ਕੋਈ ਸਿਵਿਲੀਅਨ ਨੂੰ ਨਹੀਂ ਨਿਸ਼ਾਨਾ ਬਣਾਉਂਦੀ, ਉਹ ਸਿਰਫ ਸਿਰਫ ਜਿਹੜੇ ਅੱਤਵਾਦੀ ਨੇ ਉਹਨਾਂ ਨੂੰ ਨਿਸ਼ਾਨਾ ਬਣਾਉਂਦੀ ਹੈ, ਨਾ ਕਿ ਉਹਨਾਂ ਦੀ ਆਰਮੀ ਨੂੰ ਵੀ ਨਹੀਂ ਕੁਝ ਕਹਿੰਦੀ। ਪਰ ਉਹ ਜਿਸ ਹਿਸਾਬ ਦੇ ਉਹਨਾਂ ਦੀ ਮਾਨਸਿਕਤਾ ਹੈ, ਜਿਹੋ ਜਿਹੇ ਉਹ ਫੈਸਲੇ ਹੁਣ ਤੱਕ ਲੈ ਰਹੇ ਨੇ, ਉਹਨਾਂ ਨੂੰ ਦੇਖੇ ਤਾਂ ਇਹ ਸਵਾਲ ਉੱਠਦਾ ਵਾ, ਲੋਕਾਂ ਦੇ ਵਿੱਚ ਵੀ ਮਨਾਂ ਦੇ ਵਿੱਚ ਸਵਾਲ ਹੈ ਵੀ ਕੀ ਆਪਾਂ ਨਿਊਕਲੀਅਰ ਅਟੈਕ ਵੱਲ ਤਾਂ ਨਹੀਂ ਜਾ ਰਹੇ?
ਜਨੂਨ
ਪਾਕਿਸਤਾਨ ਤਾਂ ਨਹੀਂ ਲੈ ਸਕਦਾ ਫੈਸਲਾ?
ਦੇਖੋ, ਆਪਾਂ ਤਾਂ ਬਿਲਕੁਲ ਨਹੀਂ, ਹਿੰਦੁਸਤਾਨ ਬਿਲਕੁਲ ਨਹੀਂ ਇਹੋ ਜਿਹਾ ਫੈਸਲਾ ਲਏਗਾ, ਉਹ ਮੈਂ ਆਲਰੇਡੀ ਕਲੈਰੀਫਾਈ ਕਰ ਦਿੱਤਾ। ਰਿਹਾ ਤਾਲੁਕਾਤ ਪਾਕਿਸਤਾਨ ਦਾ, ਜਨੂਨੀ ਲੋਕ ਹੈ, ਜਨੂਨ ਹੈ ਆਪਣੀ ਸ਼ਾਖ ਬਚਾਉਣ ਦੇ ਲਈ। ਅਗਰ ਐਸਾ ਕੋਈ ਪਾਗਲਪਣ ਕਰ ਲੈਣ ਤਾਂ ਮੈਂ ਇਹ ਤੋਂ ਇਨਕਾਰ ਤਾਂ ਨਹੀਂ ਕਰਦਾ, ਪਰ ਐਸਾ ਹੋਣਾ ਬਹੁਤ ਬਹੁਤ ਮੁਸ਼ਕਲ ਹੈ, ਵੈਰੀ ਡਿਫਿਕਲਟ, ਨਹੀਂ ਹੋਏਗਾ।
ਕੋਈ ਇਹ ਐਸਾ ਫੈਸਲਾ ਲੈਣਾ ਕੋਈ ਛੋਟਾ ਕੰਮ ਨਹੀਂ ਹੈ, ਨਹੀਂ ਹੋਏਗਾ। ਨਿਊਕਲੀਅਰ ਵਾਰ ਵੱਲ ਨਹੀਂ ਜਾਏਗਾ। ਹਾਂ, ਦੋਨੇ ਦੇਸ਼ ਨਿਊਕਲੀਅਰ ਵੈਪਨ ਰੱਖਦੇ ਨੇ, ਠੀਕ ਹੈ, ਖਤਰਾ ਮੰਡਰਾਉਂਦਾ ਹੈ। ਇਹ ਸੋਚਣਾ ਤਾਂ ਜ਼ਰੂਰੀ ਹੈ, ਹਰ ਕੋਈ ਸੋਚ ਸਕਦਾ ਕਿ ਬਈ ਸ਼ਾਇਦ ਇਹ ਨਾ ਹੋ ਜਾਵੇ, ਪਰ it is a difficult situation, ਨਹੀਂ ਹੋਏਗਾ, ਮੈਨੂੰ ਨਹੀਂ ਲੱਗਦਾ।
ਇੱਕ ਇਹ ਬਹੁਤ ਚਰਚਾ ਚੱਲ ਰਹੀ ਹੈ ਕਿ ਜਿਸ ਹਿਸਾਬ ਦੇ ਨਾਲ ਪੰਜਾਬ ਦੇ ਵਿੱਚ ਬਹੁਤ ਡਰੋਨ ਆ ਰਹੇ ਨੇ, ਰਾਜਸਥਾਨ ਡਰੋਨ ਆ ਰਹੇ ਨੇ, ਕਸ਼ਮੀਰ ਦੇ ਵਿੱਚ ਡਰੋਨ ਕੋਈ ਬਹੁਤੇ ਨਜ਼ਰ ਨਹੀਂ ਆ ਰਹੇ, ਇਹ ਬਹੁਤ ਚਰਚਾ ਹੋ ਰਹੀ ਹੈ।
ਬਿਲਕੁਲ ਠੀਕ ਹੈ, ਇਹ ਤੁਹਾਡੀ ਗੱਲ ਮੈਂ ਰਜ਼ਾਮੰਦ ਹੈ, ਕਿਉਂਕਿ ਉਹ ਕਸ਼ਮੀਰੀਆਂ ਨੂੰ ਤਾਂ ਕਹਿੰਦੇ ਆ ਵੀ ਤੁਸੀਂ, ਅਸੀਂ ਤੁਹਾਡੇ ਹਾਂ, ਤੁਹਾਡਾ ਅਸੀਂ ਤਾਂ ਨੁਕਸਾਨ ਨਹੀਂ ਕਰਦੇ। They might be trying all this stunt. ਰਿਹਾ ਤਅੱਲੁਕਾਤ ਪੰਜਾਬ ਦਾ, ਪੰਜਾਬ ਉਹਨਾਂ ਨੂੰ ਪਤਾ ਕਿ ਪੰਜਾਬ ਦਾ ਜੋ ਡਿਫੈਂਸਸ ਨੇ, ਬਹੁਤ ਸਟਰੋਂਗ ਡਿਫੈਂਸਸ ਨੇ, ਤੇ ਉਹ ਇੱਥੇ ਸ਼ਰਾਰਤਾਂ ਤਾਂ ਕਰਦਾ ਹੈ, ਪਰ ਜੇ ਉਹ ਮਿਲਟਰੀ ਸਟ੍ਰੈਟਜੀ ਹੁੰਦੀ ਹੈ, ਭਾਵੇਂ ਉਹ ਸਾਡੀ ਹੋਵੇ ਚਾਹੇ ਉਹ ਕਿਸੇ ਦੁਸ਼ਮਣ ਦੇਸ਼ ਦੀ ਹੋਵੇ, ਉਹਦੇ ਵਿੱਚ ਬੜੇ ਫੈਕਟਰ ਪਲੇ ਕਰਦੇ ਨੇ। ਹੋ ਸਕਦਾ ਹੈ ਕਿ ਥੋੜ੍ਹੀ ਥੋੜ੍ਹੀ ਸੱਟ ਇੱਧਰ ਮਾਰੇ ਤੇ ਮੇਨ ਅਟੈਕ ਕਿਤੇ ਹੋਰ ਹੀ ਕਰ ਲਵੇ। ਇਹੋ ਜਿਹੀਆਂ ਜਿਹੜੀਆਂ ਨੀਤੀਆਂ ਨੇ, ਉਹ ਤੋਂ ਸਾਡੇ ਜਿਹੜੇ ਲੀਡਰਸ਼ਿਪ ਹੈ ਉਹ ਬੜੀ ਸੁਚੇਤ ਹੈ। ਸਾਨੂੰ ਪਤਾ ਹੈ ਕਿ ਉਹ ਕੁਛ ਵੀ ਇੱਥੇ ਭਾਵੇਂ ਕਰਦਾ ਕਰੇ ਇੱਥੇ ਕੁਛ, ਤੇ ਜੇ ਉਹਨੇ ਕੋਈ ਹੋਰ ਉਹਦੇ ਮਨ ਦੇ ਵਿੱਚ ਕੋਈ ਹੋਰ ਹੈਗੀ ਹੈ ਮੇਜਰ ਅਟੈਕ ਜਾਂ ਮੇਜਰ ਐਡਵੈਂਚਰ ਕਰਨ ਦੀ, ਤਾਂ ਉਹ ਜ਼ਰੂਰੀ ਨਹੀਂ ਕਿ ਇੱਥੇ ਕਰੇ, ਉਹ ਕਿਤੇ ਹੋਰ ਕਰ ਸਕਦਾ। As it is we have seen ਕਿ ਉਹਨਾਂ ਦੇ ਪ੍ਰਾਈਮ ਮਿਨਿਸਟਰ ਨੇ ਸਾਨੂੰ ਆਖਿਆ ਵੀ ਠੀਕ ਹੈ ਜੀ, ਮੈਂ ਆਰਮੀ ਨੂੰ ਖੁੱਲ੍ਹੀ ਛੁੱਟੀ ਦਿੰਦਾ, ਜਿੱਥੇ ਮਰਜ਼ੀ ਕੁਛ ਕਰ ਲਵੇ। ਸੋ ਔਰ ਉਹ ਮਜਬੂਰੀ ਦੇ ਬਸ ਉਤੋਂ ਬਿਆਨ ਦਵਾਇਆ ਗਿਆ। ਉਹਨਾਂ ਦੀ ਫੋਰਸ ਨੇ, ਜੋ ਉਹਨਾਂ ਦੀ ਮਿਲਟਰੀ ਲੀਡਰਸ਼ਿਪ ਹੈ, ਉਹ ਤਾਂ ਉਹਨਾਂ ਦੇ ਜੋ ਪਪੇਟ ਪੋਲੀਟੀਕਲ ਲੀਡਰਸ਼ਿਪ ਹੈ, ਉਹਨਾਂ ਤੋਂ ਜੋ ਕਹਿੰਦੀ ਹੈ ਮਿਲਟਰੀ ਉਹ ਜਵਾਬ ਦਿੰਦੀ ਹੈ। ਉਹ ਸਾਡੇ ਵਾਲੇ ਦੇਸ਼ ਦੀ ਤਰ੍ਹਾਂ ਨਹੀਂ ਹੈ। ਸੋ ਐਸਾ ਨਿਊਕਲੀਅਰ ਦੇ ਉੱਤੇ ਤਾਂ ਮੁਸ਼ਕਲ ਹੈ, ਪਰ ਦੋਨੇ ਦੇਸ਼ ਨਿਊਕਲੀਅਰ ਸੰਪੰਨ ਨੇ, ਦੋਨਾਂ ਕੋਲੇ ਨਿਊਕਲੀਅਰ ਵੈਪਨ ਨੇ। ਅਗਰ ਫਿਰ ਕੋਈ ਐਸਾ ਤਰ੍ਹਾਂ ਹੁੰਦਾ ਤੇ ਫਿਰ ਠੀਕ ਹੈ, ਉਹ ਇੱਦਾਂ ਕਰ ਦੂਗਾ ਤੇ ਦੂਜੇ ਪਲ ਦੇ ਵਿੱਚ ਫਿਰ ਪਾਕਿਸਤਾਨ ਦਾ ਤਾਂ ਨਕਸ਼ੇ ਤੋਂ, ਵਰਲਡ ਦੇ ਨਕਸ਼ੇ ਤੋਂ ਨਾਮੋ ਨਿਸ਼ਾਨ ਮਿਟ ਜਾਏਗਾ। Hindustan is that capable enough.
Sir, ਅਖੀਰ 'ਚ ਬਸ ਇਹੀ ਸਵਾਲ ਹੈ ਕਿ ਤੁਸੀਂ ਜੋ ਸਾਡੇ ਦਰਸ਼ਕ ਸਾਨੂੰ ਇਸ ਸਮੇਂ ਦੇਖ ਰਹੇ ਨੇ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਇਸ ਹਾਲਾਤਾਂ ਦੇ ਵਿੱਚ?
ਮੈਂ Vasda Punjab ਦੇ ਸਾਰੇ ਦਰਸ਼ਕਾਂ ਨੂੰ ਇੱਕੋ ਹੀ ਬੇਨਤੀ ਕਰਨਾ ਚਾਹੁੰਦਾ ਕਿ ਘਬਰਾਉਣ ਦੀ ਕੋਈ ਲੋੜ ਨਹੀਂ। ਸਾਡੇ ਦੇਸ਼ ਦੀ ਪੋਲੀਟੀਕਲ ਲੀਡਰਸ਼ਿਪ, ਸਾਡੇ ਦੇਸ਼ ਦੀ ਸੈਨਿਕ ਲੀਡਰਸ਼ਿਪ ਬਹੁਤ ਕਾਮਯਾਬ ਹੈ, ਬਹੁਤ ਤਕੜੀ ਹੈ। ਹਿੰਦੁਸਤਾਨ ਬਹੁਤ ਮਜ਼ਬੂਤ ਹੈ। ਇਹ ਛੋਟੇ ਮੋਟੇ ਜੋ ਕਾਰਨਾਮੇ ਕਰ ਰਿਹਾ ਹੈ ਸਾਡਾ ਗੁਆਂਢੀ ਦੇਸ਼, ਇਹ ਗਲਤ ਹੈ। ਉਹਨਾਂ ਨੂੰ ਡਿਪਲੋਮੈਟਿਕ ਚੈਨਲ ਰਾਹੀਂ ਸਮਝਾਉਣ ਦਾ ਯਤਨ ਕੀਤਾ ਜਾ ਰਿਹਾ। ਅਗਰ ਉਹ ਕੋਈ ਹੋਰ ਮੇਜਰ ਐਡਵੈਂਚਰ ਕਰੇਗਾ, then we are capable enough. ਹਜੇ ਤੱਕ ਸਾਡੀ ਸਿਰਫ ਮਾੜਾ ਜਿਹਾ ਏਅਰ ਫੋਰਸ ਨੇ ਸਾਡੀ ਨੇ ਐਕਸ਼ਨ ਲਿਆ, ਗਰਾਊਂਡ ਫੋਰਸ ਔਰ ਨੇਵੀ ਨੂੰ ਅਜੇ ਤਾਈਂ ਟੱਚ ਨਹੀਂ ਕੀਤਾ ਗਿਆ। ਫਿਰ ਅਗਰ ਇਦਾਂ ਦਾ ਕੁਝ ਹੋਇਆ ਤੇ ਪਾਕਿਸਤਾਨ ਨੂੰ ਇਹੋ ਜਿਹਾ ਜਵਾਬ ਦਿਆਂਗੇ ਜਿਹੜਾ ਯਾਦ ਰੱਖੇਗਾ, ਮੁੜ ਕੇ ਮੂੰਹ ਨਹੀਂ ਕਰੇਗਾ ਹਿੰਦੁਸਤਾਨ ਵੱਲ। ਇਹ ਬੜੀ ਡਿਸਾਈਸਿਵ ਬੈਟਲ ਹੋਏਗੀ ਫਿਰ। ਇਹ ਇੰਨਾ ਹੀ ਮੈਂ ਕਹਾਂਗਾ ਜੀ।
ਬਿਲਕੁਲ ਸਰ, ਤੁਸੀਂ ਜੁੜੇ, ਤੁਸੀਂ ਸਮਾਂ ਦਿੱਤਾ, ਜੁੜਨ ਲਈ ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਇਹ ਸਨ ਸਾਡੇ ਨਾਲ ਰਿਟਾਇਰਡ ਕਰਨਲ ਮੁਖਤਿਆਰ ਸਿੰਘ ਜੀ। ਇਹਨਾਂ ਨੇ ਲੰਬਾ ਸਮਾਂ ਫੌਜ ਦੇ ਵਿੱਚ ਗੁਜ਼ਾਰਿਆ ਹੈ, ਦੇਸ਼ ਦੀ ਸੇਵਾ ਕੀਤੀ ਹੈ ਤੇ ਇਹਨਾਂ ਹਾਲਾਤਾਂ ਬਾਰੇ ਉਹ ਬਹੁਤ ਚੰਗੇ ਤਰੀਕੇ ਦੇ ਨਾਲ ਜਾਣੂ ਨੇ ਵੀ ਕੀ ਹਾਲਾਤ ਨੇ ਤੇ ਕੀ ਕੁਝ ਹੋ ਸਕਦਾ ਹੈ। ਤਾਂ ਤੁਹਾਨੂੰ ਵੀ ਬੜੀ ਉਹਨਾਂ ਨੇ ਮਹੱਤਵਪੂਰਨ ਜਾਣਕਾਰੀ ਦਿੱਤੀ ਹੈ। ਅਸੀਂ ਤੁਹਾਨੂੰ ਇਹੀ ਕਹਿਣਾ ਹੈ ਕਿ ਜੋ ਵੀ ਸਰਕਾਰਾਂ ਜਾਂ ਜੋ ਵੀ ਤੁਹਾਨੂੰ ਪ੍ਰਸ਼ਾਸਨ ਹਦਾਇਤ ਦੇ ਰਿਹਾ, ਉਹਨਾਂ ਦਾ ਜ਼ਰੂਰ ਜਿਹੜੀ ਆ ਪਾਲਣਾ ਕਰੋ ਤੇ ਆਪਣੇ ਘਰ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਸੁਰੱਖਿਅਤ ਰਹੋ। ਕੈਮਰਾਮੈਨ ਹਰਸਿਮਰਨ ਦੇ ਨਾਲ ਲਗਨ ਸੇਠ, Vasda Punjab.